ਹਰ ਵੇਲੇ ਮੇਰੇ ਕੱਪੜਿਆਂ ਦੇ ਮਗਰ ਨਾ ਪਿਆ ਰਿਹਾ ਕਰੋ। ਕੋਈ ਗੱਲ ਸੀਰੀਅਸ ਵੀ ਹੁੰਦੀ ਹੈ। ਲਵਪ੍ਰੀਤ ਦੀਦੀ ਦੇ ਘਰੇ ਜਾਣਾ ਵਾ, ਦੱਸੋ ਕਿਵੇਂ ਕਰਨਾ ਵਾ?
ਇੱਕ ਘਰ ਦਾ ਨਾ ਮੋਢੀ ਹੁੰਦਾ ਜਿਹੜਾ ਘਰ ਨੂੰ ਤੋੜ ਕੇ ਵੀ ਰੱਖ ਸਕਦਾ ਤੇ ਜੋੜ ਕੇ ਵੀ ਰੱਖ ਸਕਦਾ, ਤੇ ਮੈਂ ਆਪਣੇ ਪੁੱਤ ਦੀ ਜ਼ਿੰਦਗੀ ਨਾ ਆਪਣੇ ਹੱਥੀਂ ਖਰਾਬ ਕੀਤੀ ਆ।
ਤੁਹਾਨੂੰ ਦਸ ਬਚਿਆ, ਬਾਰਾਂ ਬਚਿਆ ਜਾਂ ਬਚਿਆ ਪੰਦਰਾਂ, ਇਸ ਤੋਂ ਮੈਂ ਕੀ ਲੈਣਾ? ਮੈਂ ਆਹ ਜਾਣਨਾ ਚਾਹੁੰਦਾ ਤੁਹਾਨੂੰ ਪਰਸਨਲੀ ਕੀ ਬਚਿਆ ਹੈ। ਤੁਸੀਂ ਇੱਕ ਗੱਲ ਕਦੀ ਨੋਟ ਕੀਤੀ ਏ ਕਿ ਜਦੋਂ ਵੀ ਕਿਸੇ ਤੋਂ ਵੀ ਪੇਮੈਂਟ ਆਣੀ ਹੁੰਦੀ ਹੈ, ਉਹ ਆਪ ਹੀ ਅੱਗੇ ਹੁੰਦਾ ਹੈ, ਤੁਹਾਨੂੰ ਕਦੀ ਅੱਗੇ ਕੀਤਾ ਉਹਨੇ?
ਹਾਂਜੀ, ਰੋਟੀ ਰੋਟੀ ਬਣਾ ਦਿਆਂ?
ਨਾ।
ਦਾਲ ਚਾਵਲ ਖਾ ਲਓ।
ਦਾਲ ਚਾਵਲ ਮੈਂ ਨਹੀਂ ਖਾਣੇ।
ਲੈ, ਹੱਸ ਕੇ ਦਿਖਾਤਾ।
ਹੂੰ।
ਚਾਹ ਬਣਾ ਦਾਂ? ਚਾਹ ਪੀ ਲਓ।
ਨਾ ਪੀਣੀ ਚਾਹ, ਨਾ ਖਾਣੇ ਦਾਲ ਚਾਵਲ, ਨਾ ਖਾਣੀ ਰੋਟੀ, ਮੂਡ ਮੇਰਾ ਹੈ ਨਹੀਂ। ਕਾਹਦੇ ਵੀ ਜ਼ੋਰ ਲਾਈ ਜੰਨੀ ਹੈ? ਜੇ ਤੂੰ ਕੋਈ ਗੱਲ ਕਰਨੀ ਉਹ ਦੱਸ।
ਆਫਿਸ ਤੋਂ ਨਾ ਬਾਰ-ਬਾਰ ਕਿਰਨ ਦਾ ਫੋਨ ਆ ਰਿਹਾ, ਉਹ ਬੁਲਾ ਰਹੀ ਹੈ ਤੁਹਾਨੂੰ, ਤਾਂ ਵੀ ਤੁਸੀਂ ਉਹਨੂੰ ਬਾਰ-ਬਾਰ ਕਹਿ ਰਹੇ ਹੋ ਮੇਰਾ ਮਨ ਨਹੀਂ ਹੈਗਾ ਜਾਣ ਦਾ। ਜੇ ਮੈਂ ਤੁਹਾਨੂੰ ਕਹਿੰਦੀ ਮੇਰੇ ਨਾਲ ਮਾਰਕੀਟ ਚੱਲ ਪਓ, ਤੁਸੀਂ ਤਾਂ ਵੀ ਨਹੀਂ ਤਿਆਰ ਹੁੰਦੇ ਪਏ। ਮੈਨੂੰ ਨਾ ਗੱਲ ਦੱਸੋ ਹੋਈ ਕੀ ਆ? ਤੁਸੀਂ ਬਿਨਾਂ ਗੱਲ ਤੋਂ ਘਰੇ ਨਹੀਂ ਬਹਿਣ ਵਾਲੇ, ਮੈਨੂੰ ਇੰਨਾ ਪਤਾ।
ਉੱਥੇ ਬਹਿ, ਸਾਹਮਣੇ ਬੈਠ। ਮੈਨੂੰ ਇੱਕ ਗੱਲ ਦੱਸ, ਆਪਣੇ ਦੋਨਾਂ ਦੇ ਪੱਲੇ ਹੈ ਕੀ? ਨਾਸਾ ਜੀਆਂ ਨਾ ਇਕੱਠੀਆਂ ਨਾ ਕਰ। ਜੋ ਮੈਂ ਪੁੱਛਿਆ ਮੈਨੂੰ ਉਹਦਾ ਜਵਾਬ ਦੇ ਵੀ ਆਪਣੇ ਪੱਲੇ ਹੈ ਕੀ?
ਮੈਨੂੰ ਤਾਂ ਨਾ ਇੰਨਾ ਪਤਾ ਲੱਗ ਰਿਹਾ ਤੁਹਾਡਾ ਤਾਂ ਸਵਾਲ ਹੀ ਗਲਤ ਹੈ। ਮੈਂ ਜਵਾਬ ਕਿੱਦਾਂ ਦੇਵਾਂ ਉਸ ਸਵਾਲ ਦਾ? ਆਪਣੇ ਕੋਲ ਕੀ ਕੁਛ ਨਹੀਂ ਹੈਗਾ? ਇੰਨਾ ਸੋਹਣਾ ਘਰ ਆ, ਇੰਨੀ ਸੋਹਣੀ ਔਲਾਦ ਆ, ਰੱਬ ਵਰਗੀ ਮਾਂ ਬੈਠੀ ਹੈ ਘਰ 'ਚ, ਹੋਰ ਆਪਾਂ ਨੂੰ ਕੀ ਚਾਹੀਦਾ?
ਮੈਂ ਉਹ ਗੱਲ ਨਹੀਂ ਕਹਿਣਾ ਚਾਹ ਰਿਹਾ, ਮੈਂ ਜੋ ਕਹਿਣਾ ਚਾਹ ਰਿਹਾ ਉਹ ਤੂੰ ਸਮਝ ਨਹੀਂ ਰਹੀ, ਤੇ ਇਸ ਟਾਈਮ ਜੋ ਤੂੰ ਕਿਹਾ ਉਹ ਮੈਂ ਨਹੀਂ ਸਮਝ ਰਿਹਾ।
ਪੱਕਾ ਨਾ ਤੁਹਾਨੂੰ ਕਿਸੇ ਨਾ ਕਿਸੇ ਨੇ ਭੜਕਾਇਆ ਹੋਇਆ ਕਿਸੇ ਗੱਲ ਤੇ। ਤੁਹਾਡੇ ਨਾਲ ਨਾ ਮੈਂ ਦਸ ਸਾਲਾਂ ਤੋਂ ਰਹਿ ਰਹੀ ਹਾਂ ਤੇ ਦਸਾਂ ਸਾਲਾਂ ਦੇ ਵਿੱਚ ਮੈਂ ਤੁਹਾਡਾ ਚੰਗੀ ਤਰ੍ਹਾਂ ਭੇਤ ਪਾ ਲਿਆ। ਤੁਸੀਂ ਨਾ ਬਹੁਤ ਜਲਦੀ ਲੋਕਾਂ ਦੀਆਂ ਗੱਲਾਂ 'ਚ ਆ ਜਾਂਦੇ ਹੋ।
ਉਸਤਾਦ ਜੀ, ਕਈ ਵਾਰ ਨਾ ਬਾਹਰਲੇ ਬੰਦੇ ਨੂੰ ਸਾਡਾ ਭੇਤ ਵੱਧ ਹੁੰਦਾ, ਤੇ ਕਈ ਵਾਰ ਉਹ ਗੱਲਾਂ ਉੱਦਾਂ ਦੀਆਂ ਕਰ ਦਿੰਦਾ ਜਿਹੜੀਆਂ ਗੱਲਾਂ ਸੱਚ ਹੁੰਦੀਆਂ ਨੇ।
ਮੈਂ ਨਾ ਤੁਹਾਡੇ ਨਾਲ ਇੱਕ ਬਹੁਤ ਜ਼ਰੂਰੀ ਗੱਲ ਕਰਨੀ ਸੀ, ਬੜਾ ਤੁਹਾਡਾ ਮੂਡ ਦੇਖ ਕੇ ਨਾ ਮੈਨੂੰ ਨਹੀਂ ਲੱਗਦਾ ਕਿ ਆਹ ਟਾਈਮ ਸਹੀ ਆ ਉਹ ਗੱਲ ਕਰਨ ਵਾਸਤੇ। ਤੇ ਮੇਰੀ ਗੱਲ ਤਾਂ ਕੋਈ ਗੱਲ ਨਹੀਂ, ਮੈਂ ਬਾਅਦ 'ਚ ਵੀ ਕਰ ਲਾਂਗੀ। ਤੁਸੀਂ ਨਾ ਪਹਿਲਾਂ ਆਪ ਦੱਸੋ ਵੀ ਗੱਲ ਹੋਈ ਕੀ ਆ ਵਿਚਲੀ, ਕਿਉਂਕਿ ਆਹ ਸੈਡ ਜਿਹਾ ਫੇਸ ਦੇਖ ਕੇ ਨਾ ਮੇਰੇ ਤੋਂ ਜ਼ਿਆਦਾ ਰਿਹਾ ਨਹੀਂ ਜਾਂਦਾ, ਮੈਨੂੰ ਬੇਚੈਨੀ ਹੁੰਦੀ ਰਹਿੰਦੀ ਹੈ। ਮੈਨੂੰ ਤੁਸੀਂ ਹਮੇਸ਼ਾ ਖੁਸ਼ ਚਾਹੀਦੇ ਹੋ।
ਪਹਿਲੀ ਗੱਲ ਤਾਂ ਇਹ ਉਸਤਾਦ ਕਿ ਮੈਂ ਲੋਕਾਂ ਦੀਆਂ ਗੱਲਾਂ 'ਚ ਨਹੀਂ ਆਉਂਦਾ, ਬਟ ਕਈ ਵਾਰ ਮੈਨੂੰ ਵੀ ਲੱਗਣ ਲੱਗ ਜਾਂਦਾ ਵੀ ਗੱਲਾਂ ਸੱਚੀਆਂ ਵੀ ਨੇ। ਮੈਨੂੰ ਇੱਕ ਗੱਲ ਦੱਸ, ਮੈਨੂੰ ਰਮਨ ਭਾਈ ਨਾਲ ਕੰਮ ਕਰਦਿਆਂ ਨੂੰ ਬਥੇਰਾ ਟਾਈਮ ਹੋ ਗਿਆ, ਪਰ ਅੱਜ ਤੱਕ ਰਮਨ ਭਾਈ ਨੇ ਮੇਰੇ ਨਾਮ ਕਦੇ ਘਰ ਹੀ ਨਹੀਂ ਕੀਤਾ, ਤੇ ਜਦੋਂ ਕਿਰਨ ਆਈ ਹੈ ਉਹਨੂੰ ਇੱਕ ਮਿੰਟ ਤੋਂ ਪਹਿਲਾਂ ਘਰ ਲੈਤਾ।
ਨਹੀਂ, ਇੱਥੇ ਨਾ ਤੁਸੀਂ ਗਲਤ ਹੋ। ਤੁਹਾਨੂੰ ਯਾਦ ਹੀ ਹੋਣਾ, ਰੱਖੜੀ ਦੇ ਨੇੜੇ ਜੇ ਜਾ ਕੇ ਤੁਸੀਂ ਤਾਂ ਆਈਡੀਆ ਦਿੱਤਾ ਸੀ ਰਮਨ ਭਾਜੀ ਨੂੰ ਵੀ ਮੈਂ ਨਾ ਕਿਰਨ ਨੂੰ ਮਕਾਨ ਲੈ ਕੇ ਦੇਣਾ ਚਾਹੁੰਦਾ, ਤੇ ਉਸ ਆਈਡੀਆ ਦੇ ਵਿੱਚ ਨਾ ਰਮਨ ਭਾਜੀ ਨੇ ਸਿਰਫ ਤੁਹਾਡਾ ਸਾਥ ਦਿੱਤਾ ਸੀਗਾ। ਚਲੋ ਜੀ, ਹੁਣ ਧੀ ਨੂੰ ਘਰ ਲੈ ਹੀ ਦਿੱਤਾ ਤੇ ਤੁਸੀਂ ਹੁਣ ਆਪਣਾ ਘਰ, ਮਤਲਬ ਮੈਂ ਸਮਝੀ ਨਹੀਂ।
ਮੇਰੀ ਗੱਲ ਸੁਣ, ਆਈਡੀਆ ਮੇਰਾ ਸੀ ਨਾ ਕਿਰਨ ਨੂੰ ਘਰ ਲੈ ਕੇ ਦੇਣ ਦਾ। ਗੱਲ ਮੈਂ ਕਿੰਨਾ ਕੀਤੀ? ਰਮਨ ਭਾਈ ਨਾਲ। ਰਮਨ ਭਾਈ ਦੇ ਦਿਮਾਗ 'ਚ ਆ ਗਿਆ ਚੱਲ ਅੱਧੇ ਪੈਸੇ ਮੈਂ ਪਾਉਣਾ ਵਾਂ, ਆਪਾਂ ਕਿਰਨ ਨੂੰ ਘਰ ਲੈ ਦਿੰਦੇ ਹਾਂ। ਬਟ ਰਮਨ ਭਾਈ ਦੇ ਦਿਮਾਗ 'ਚ ਅੱਜ ਤੱਕ ਇਹ ਚੀਜ਼ ਕਿਉਂ ਨਹੀਂ ਆਈ ਕਿ ਮੈਂ ਵੀ ਇਹਨੂੰ ਕੁਛ ਨਾ ਕੁਛ ਲੈ ਕੇ ਦੇਵਾਂ? ਮੇਰੀ ਗੱਲ ਸੁਣ ਧਿਆਨ ਨਾਲ, ਤੇਰੇ ਅਕਾਊਂਟ 'ਚ ਕਿੰਨੇ ਪੈਸੇ ਨੇ ਇਸ ਟਾਈਮ ਤੇ ਮੇਰੇ 'ਚ ਕਿੰਨੇ ਨੇ ਇਹ ਦੱਸ ਦੇ, ਤੇ ਹਰਦੀਪ ਭਾਬੀ ਦੇ ਅਕਾਊਂਟ 'ਚ ਕਿੰਨੇ ਪੈਸੇ ਨੇ ਤੇ ਰਮਨ ਭਾਈ ਦੇ ਅਕਾਊਂਟ 'ਚ ਕਿੰਨੇ ਪੈਸੇ ਨੇ, ਮੈਨੂੰ ਆਹ ਦੱਸ ਦੇ।
ਮੇਰੇ ਅਕਾਊਂਟ 'ਚ ਤਾਂ ਪੰਜ ਦਸ ਹਜ਼ਾਰ ਰੁਪਈਆ ਪਿਆ ਤੇ ਤੁਹਾਡੇ ਅਕਾਊਂਟ 'ਚ ਵੀ ਪੰਜ ਦਸ ਹਜ਼ਾਰ ਰੁਪਈਆ ਪਿਆ ਵਾ। ਹਰਦੀਪ ਦੀਦੀ ਤੇ ਰਮਨ ਭਾਈ ਦੇ ਅਕਾਊਂਟ 'ਚ ਮੈਂ ਕਦੇ ਪੁੱਛਿਆ ਹੀ ਨਹੀਂ, ਨਾ ਅਸੀਂ ਇਹਨਾਂ ਚੀਜ਼ਾਂ ਵੱਲ ਧਿਆਨ ਦਿੱਤਾ। ਹਾਂ, ਪਿਛਲੀ ਵਾਰੀ ਰਮਨ ਭਾਜੀ ਨੇ ਆਪ ਹੀ ਤਾਂ ਕਿਹਾ ਸੀ ਵੀ ਜਦੋਂ ਵੀ ਜਿਹੜੀ ਚੀਜ਼ ਦੀ ਤੁਹਾਨੂੰ ਲੋੜ ਪਵੇ ਨਾ, ਤੁਸੀਂ ਮੇਰੇ ਕੋਲ ਮੰਗਣ ਲੱਗਿਆ ਘਬਰਾਉਣਾ ਨਹੀਂ ਹੈਗਾ।
ਚੱਲ ਮੈਂ ਤੇਰੀ ਗੱਲ ਸਮਝ ਗਿਆ। ਰਮਨ ਭਾਈ ਨੇ ਉਸ ਟਾਈਮ ਇੱਕ ਗੱਲ ਹੋਰ ਕਹੀ ਸੀਗੀ ਵੀ ਦੋ ਲੱਖ ਰੁਪਏ ਰਾਧਿਕਾ ਤੂੰ ਆਪਣੇ ਅਕਾਊਂਟ 'ਚ ਰੱਖਣਾ ਹੈ, ਐਟ ਏ ਟਾਈਮ ਵਾਸਤੇ ਤੁਸੀਂ ਮੇਰੇ ਕੋਲ ਨਹੀਂ ਵੀ ਮੰਗਣੇ ਤਾਂ ਇਹ ਵਰਤ ਲੈਣੇ ਆ। ਪਰ ਉਹ ਚੀਜ਼ ਸਿਰਫ ਦੋ ਮਹੀਨੇ ਹੋਈ। ਇੱਕ ਗੱਲ ਮੈਨੂੰ ਇਹ ਵੀ ਖਟਕਦੀ ਆ ਕਿ ਹਰਦੀਪ ਭਾਬੀ ਦੇ ਨਾਮ ਤੇ ਦੋ ਪਲਾਟ ਨੇ ਤੇ ਭਾਬੀ ਦੇ ਅਕਾਊਂਟ 'ਚ ਪਿਛਲੇ ਇੱਕ ਸਾਲ ਤੋਂ ਦੋ ਲੱਖ ਤੋਂ ਥੱਲੇ ਬੈਲੈਂਸ ਨਹੀਂ ਗਿਆ, ਤੇ ਰਮਨ ਭਾਈ ਵੀ ਚਾਰ ਪੰਜ ਲੱਖ ਰੁਪਏ ਰੱਖਦੇ ਆ। ਫਿਰ ਘਰ 'ਚ ਅਗਰ ਅਸੀਂ ਛੋਟੇ ਆ ਤੇ ਸਾਡੇ ਨਾਲ ਨਜਾਇਜ਼ ਕਿਉਂ?
ਨਾ ਉੱਦਾਂ ਤੁਸੀਂ ਆਪਣੇ ਵੱਡੇ ਭਰਾ ਤੇ ਐ ਤੁਸੀਂ ਜਾਨ ਵਾਰਦੇ ਹੋ, ਹੈਂ, ਪਿਓ ਦੇ ਬਰਾਬਰ ਰੱਖਿਆ ਹੋਇਆ ਤੁਸੀਂ, ਤੇ ਹੁਣ ਵਿੱਚ ਪੈਸਾ ਆ ਗਿਆ ਤੁਹਾਡੇ ਰਿਸ਼ਤੇ 'ਚ। ਤੁਸੀਂ ਪਹਿਲਾਂ ਨਾ ਮੈਨੂੰ ਬੰਦੇ ਦਾ ਨਾਮ ਦੱਸੋ, ਕਿਹਦੀਆਂ ਗੱਲਾਂ 'ਚ ਆਏ ਹੋਏ ਹੋ?
ਉਸਤਾਦ, ਮੈਂ ਆਪਣੇ ਤੇ ਰਮਨ ਭਾਈ ਦੇ ਰਿਸ਼ਤੇ ਦੇ ਵਿੱਚ ਪੈਸਾ ਨਹੀਂ ਲੈ ਕੇ ਆ ਰਿਹਾ। ਮੈਂ ਸਿਰਫ ਇਹ ਕਹਿਣਾ ਚਾਹ ਰਿਹਾ, ਜੇ ਮੈਂ ਰਮਨ ਭਾਈ ਨੂੰ ਵੱਡਾ ਭਰਾ ਕਿਹਾ ਤੇ ਕਹਿੰਦਾ ਰਹੂੰਗਾ, ਮੰਨਦਾ ਰਹੂੰਗਾ, ਜੇ ਪਿਓ ਦੀ ਥਾਂ ਰੱਖਿਆ ਤੇ ਉੱਥੇ ਹੀ ਰੱਖੂੰਗਾ। ਬਟ ਮੈਂ ਇੰਨੀ ਕੁ ਗੱਲ ਕਹਿਣਾ ਚਾਹਨਾ ਕਿ ਲੋਕ ਦਿਖਾਵੇ ਲਈ ਸਾਡੇ ਨਾਮ ਤੇ ਵੀ ਤਾਂ ਕੁਝ ਹੋਵੇ ਨਾ। ਹੁਣ ਅਗਲਾ ਬੰਦਾ ਆ ਕੇ ਜਦੋਂ ਮੈਨੂੰ ਪੁੱਛਦਾ ਹੈ ਵੀ ਤੇਰੇ ਪੱਲੇ ਕੀ ਹੈ, ਉਹਨੂੰ ਮੈਂ ਕੀ ਜਵਾਬ ਦੇਵਾਂ? ਜਿੱਦਾਂ ਹੁਣ ਹਰਦੀਪ ਭਾਬੀ ਦੇ ਅਕਾਊਂਟ 'ਚ ਪੈਸੇ ਨੇ, ਰਮਨ ਭਾਈ ਦੇ ਅਕਾਊਂਟ 'ਚ ਪੈਸੇ ਨੇ, ਹਰਦੀਪ ਭਾਬੀ ਦੇ ਨਾਂ ਤੇ ਪਲਾਟ ਨੇ, ਰਮਨ ਭਾਈ ਦੇ ਨਾਂ ਤੇ ਪਲਾਟ ਨੇ, ਫਿਰ ਮੇਰੇ ਨਾਮ ਤੇ ਤੇ ਤੇਰੇ ਨਾਮ ਤੇ ਕਿਉਂ ਨਹੀਂ?
ਤੁਹਾਨੂੰ ਆਪਣੇ ਆਪ ਨੂੰ ਲੈ ਕੇ ਜਾਂ ਮੈਨੂੰ ਲੈ ਕੇ ਕੋਈ ਇਨਸਿਕਿਉਰਿਟੀ ਹੈ ਨਾ, ਤਾਂ ਭਾਜੀ ਨੂੰ ਬਹਿ ਕੇ ਆਰਾਮ ਨਾਲ ਗੱਲ ਕਰ ਲਓ ਵੀ ਭਾਜੀ ਸਾਡੇ ਨਾਮ ਤੇ ਵੀ ਕੋਈ ਮਕਾਨ, ਕੋਠੀ, ਕੋਈ ਜਗ੍ਹਾ ਕਰ ਦਿਓ, ਅਸੀਂ ਵੀ ਚਾਰ ਬੰਦਿਆਂ ਨੂੰ ਜਵਾਬ ਦੇ ਸਕੀਏ। ਮੈਨੂੰ ਚੰਗੀ ਤਰ੍ਹਾਂ ਪਤਾ ਭਾਜੀ ਨੇ ਨਾ ਸੋਚਣ ਵਾਸਤੇ ਇੱਕ ਮਿੰਟ ਵੀ ਨਹੀਂ ਲਾਣਾ, ਉਹਨਾਂ ਨੇ ਤੁਹਾਨੂੰ ਨਾਲ ਲਿਜਾ ਕੇ ਜਗ੍ਹਾ ਦਾ ਸੌਦਾ ਕਰਾਇਆ ਨਾ। ਮੈਨੂੰ ਇਹ ਨਹੀਂ ਸਮਝ ਆਉਂਦੀ ਪਈ ਤੁਸੀਂ ਪਤਾ ਨਹੀਂ ਕਿਹੜੀਆਂ ਗੱਲਾਂ 'ਚ ਆਏ ਹੋਏ ਹੋ, ਕਿਹੜਾ ਇਹੋ ਜਿਹਾ ਬੇਵਕੂਫ ਤੁਹਾਨੂੰ ਟੱਕਰ ਗਿਆ।
ਕੁਝ ਗੱਲਾਂ ਉਹ ਬੰਦਾ ਝੂਠੀਆਂ ਬੋਲ ਗਿਆ, ਪਰ ਕੁਝ ਗੱਲਾਂ ਸੱਚੀਆਂ ਵੀ ਬੋਲ ਕੇ ਗਿਆ। ਪਹਿਲੀ ਗੱਲ ਉਹਨੇ ਇਹ ਸੱਚੀ ਕਹੀ ਹੈ ਕਿ ਅੱਜ ਤੱਕ ਜਿਹੜੇ ਵੀ ਕਿੱਲੇ ਦਾ ਸੌਦਾ ਹੋਇਆ, ਉਹ ਸੌਦਾ ਰਮਨ ਭਾਈ ਤੇ ਮਾਲਕ ਦੇ ਵਿੱਚ ਬੈਠ ਕੇ ਹੋਇਆ, ਮੈਨੂੰ ਕਦੇ ਨਹੀਂ ਵਿੱਚ ਬਹਾਇਆ ਗਿਆ। ਤੇ ਕੁਛ ਸੌਦੇ ਉਹ ਕਹਿੰਦਾ ਤੈਨੂੰ ਪਤਾ ਹੀ ਨਹੀਂ, ਤੇਰੇ ਭਰਾ ਨੇ ਲਏ ਹੋਏ ਨੇ, ਤੁਹਾਨੂੰ ਬਿਨਾਂ ਦੱਸੇ ਲਕੋ ਰੱਖਿਆ। ਦੂਜੀ ਗੱਲ ਮੈਨੂੰ ਉਹਦੀ ਤਾਂ ਰੜਕਦੀ ਪਈ ਹੈ ਉਸਤਾਦ, ਕਿਉਂਕਿ ਇੱਕ ਦਿਨ ਮੈਂ ਸੰਧੂ ਵਾਲੇ ਕਿਸੇ ਮਸਲੇ ਦੇ ਵਿੱਚੋਂ ਕਮਿਸ਼ਨ ਲਈ ਸੀ, ਜਿਹਦਾ ਹਰਦੀਪ ਭਾਬੀ ਨੇ ਮੁੱਦਾ ਚੱਕ ਲਿਆ ਸੀ ਤੇ ਚਾਰ ਦਿਨ ਮੇਰੀ ਰੋਟੀ ਖਾਣੀ ਹਰਾਮ ਹੋ ਗਈ ਸੀਗੀ। ਤੇ ਬਾਅਦ ਚੋਂ ਵੀਰਾ ਜਾ ਕੇ ਸੰਧੂ ਨਾਲ ਗੱਲ ਕਰਕੇ ਆਇਆ ਤਾਂ ਸੰਧੂ ਨੇ ਕਿਹਾ ਕਿ ਉਹਨੂੰ ਆਪਣੀ ਸੱਸ ਵਾਸਤੇ ਪੈਸੇ ਦੀ ਲੋੜ ਸੀ, ਤਾਂ ਉਸ ਮੁੰਡੇ ਨੇ ਟੋਪੀ ਘੁਮਾਈ ਸੀ।
ਹਾਂਜੀ, ਮੈਨੂੰ ਯਾਦ ਹੈ ਇਸ ਗੱਲ ਬਾਰੇ ਤਾਂ।
ਫਿਰ ਮੈਨੂੰ ਇੱਕ ਗੱਲ ਇਹ ਦੱਸ ਕਿ ਜਿਹੜੇ ਰੋਲਿਆਂ 'ਚ ਮੈਨੂੰ ਨਹੀਂ ਬਿਠਾਇਆ ਗਿਆ, ਠੀਕ ਆ, ਕੁਝ ਸੌਦਿਆਂ ਦੇ ਵਿੱਚ ਵੀਰੇ ਨੇ ਆਪ ਹੀ ਕੀਤੇ ਆ, ਠੀਕ ਆ, ਪਰ ਮੇਰੇ ਤੋਂ ਚੋਰੀ ਸੌਦੇ ਕਿਉਂ ਲਏ ਹੋਏ ਨੇ, ਉਹਦੀ ਡਿਟੇਲ ਚਾਹੀਦੀ ਮੈਨੂੰ।
ਦੇਖੋ ਜੀ, ਹੁਣ ਇਸ ਮਸਲੇ 'ਚ ਹੁਣ ਅਸੀਂ ਜਨਾਨੀਆਂ ਕੀ ਬੋਲੀਏ? ਹੁਣ ਇਹ ਨਾ ਤੁਹਾਡਾ ਆਪਸੀ ਵਪਾਰ ਵਾਲਾ ਮਾਮਲਾ ਹੈ, ਤੁਸੀਂ ਭਾਜੀ ਨਾਲ ਆਰਾਮ ਨਾਲ ਬਹਿ ਕੇ ਗੱਲ ਹੀ ਕਰ ਸਕਦੇ ਹੋ। ਹੁਣ ਇਸ ਚੀਜ਼ ਦਾ ਵੱਡਾ ਮੁੱਦਾ ਬਣੇ, ਤੁਸੀਂ ਮੂੰਹ ਬਣਾਈ ਬੈਠੋ, ਭਾਜੀ ਤੁਹਾਡੇ ਵੱਲ ਦੇਖੀ ਜਾਣ ਵੀ ਇਹਨੂੰ ਕੀ ਹੋਇਆ। ਮੈਂ ਨਹੀਂ ਚਾਹੁੰਦੀ ਤੁਹਾਡੇ 'ਚ ਕਿਸੇ ਗੱਲ ਦਾ ਕਲੇਸ਼ ਹੋਵੇ ਜਾਂ ਤੁਸੀਂ ਭਰਾ ਲੜੋ, ਲੋਕੀ ਤਮਾਸ਼ਾ ਦੇਖਣ, ਤੁਸੀਂ ਅੱਡ ਹੋਵੋ। ਮੈਨੂੰ ਇਹ ਚੀਜ਼ ਨਹੀਂ ਚਾਹੀਦੀ। ਜਿੱਦਾਂ ਆਫਿਸ 'ਚ ਬਹਿ ਕੇ ਬਾਕੀ ਪ੍ਰਾਪਰਟੀ ਦੀਆਂ ਵੀ ਗੱਲਾਂ ਹੁੰਦੀਆਂ ਨੇ ਨਾ ਵੀ ਕਿੱਦਾਂ ਸੌਦਾ ਕਰਾਉਣਾ, ਕਿੱਦਾਂ ਨਹੀਂ ਕਰਾਉਣਾ, ਆ ਵੀ ਆਰਾਮ ਨਾਲ ਉੱਥੇ ਬਹਿ ਕੇ ਗੱਲ ਕਰੋ ਤੇ ਇਹ ਗੱਲ ਨਾ ਉੱਥੇ ਹੀ ਦਬਾ ਦਿਓ, ਬਾਹਰ ਨਾ ਨਿਕਲੇ ਬਸ। ਹੁਣ ਇਹਨਾਂ ਮੁੱਦਿਆਂ ਕਰਕੇ ਤੁਸੀਂ ਆਪਣੇ ਭਰਾ ਤੋਂ ਅੱਡ ਹੋਵੋਗੇ ਤੇ ਇਹ ਚੀਜ਼ ਪਿੱਛੇ ਮੈਨੂੰ ਆਪਣੀ ਜਠਾਣੀ ਤੋਂ ਅੱਡ ਹੋਣਾ ਪੈਣਾ, ਜਿਹੜੀ ਚੀਜ਼ ਮੈਨੂੰ ਬਰਦਾਸ਼ਤ ਨਹੀਂ ਹੋਣੀ। ਨਾਲੇ ਇਹੋ ਜਿਹਾ ਕਿਹੜਾ ਬੰਦਾ ਇਹ ਜਿਹੜਾ ਬਾਹਰ ਦੀ ਗੱਲ ਬਾਹਰ ਨਹੀਂ ਰੱਖਦਾ ਪਿਆ, ਆਪਣੇ ਪਰਿਵਾਰ ਦੇ ਵਿੱਚ ਵੜਨ ਦੀ ਕੋਸ਼ਿਸ਼ ਕਰ ਰਿਹਾ? ਮੈਨੂੰ ਬੰਦੇ ਦਾ ਨਾਮ ਤਾਂ ਦੱਸੋ।
ਇੰਨੇ ਸੋਹਣੇ ਮੈਂ ਨਹੁੰ ਕੱਟਦਾ ਪਿਆ ਸੀ, ਆਪਣੇ ਆਪ 'ਚ ਮਸਤ ਸੀ, ਪਰ ਤੁਸੀਂ ਆ ਕੇ ਗੱਲ ਵੀ ਛੇੜ ਲਈ, ਗੱਲ ਪੁੱਛ ਵੀ ਲਈ ਤੇ ਘਰ ਵਾਲੇ ਦਾ ਪੱਖ ਤਾਂ ਵੀ ਨਹੀਂ ਪੂਰਿਆ। ਗੱਲ ਤਾਂ ਤੂੰ ਰਮਨ ਭਾਈ ਤੇ ਹਰਦੀਪ ਭਾਬੀ ਵੱਲ ਦੀ ਹੀ ਕਰਦੀ ਪਈ ਐ, ਮੇਰੀ ਤਾਂ ਕੋਈ ਵੈਲਿਊ ਹੀ ਨਹੀਂ ਫਿਰ।
ਤੇ ਤੁਸੀਂ ਵੀ ਤਾਂ ਅੱਜ ਸਵੇਰ ਦੇ ਘਰੇ ਬੈਠੇ ਹੋ, ਆਹ ਨਿੱਕਾ ਜਿਹਾ ਮੂੰਹ ਲੈ ਕੇ, ਮੇਰੇ ਤੋਂ ਨਹੀਂ ਬਰਦਾਸ਼ਤ ਹੁੰਦਾ ਪਿਆ, ਮੈਂ ਪੁੱਛ ਲਈ, ਇੰਨਾ ਹੀ ਹੈ ਤੇ ਜਾ ਕੇ ਭਰਾ ਨਾਲ ਗੱਲ ਕਰੋ, ਉਹਦੇ ਸਾਹਮਣੇ ਤੁਹਾਡੀ ਜ਼ੁਬਾਨ ਨਹੀਂ ਖੁੱਲਣੀ।
ਤੈਨੂੰ ਵੀ ਪਤਾ ਭਾਈ ਦੇ ਸਾਹਮਣੇ ਬੈਠ ਕੇ ਮੇਰੇ ਕੋ ਆ ਗੱਲ ਨਹੀਂ ਹੋਣੀ ਤੇ ਨਾ ਮੈਂ ਭਾਈ ਨਾਲ ਕੋਈ ਗੱਲ ਕਰਨੀ ਹੈ। ਹੁਣ ਇੱਥੇ ਬੈਠ ਕੇ ਮੈਂ ਇਹੀ ਸੋਚਿਆ ਕਿ ਅੱਗੋਂ ਆਪਣਾ ਮੈਂ ਆਪ ਹੀ ਸੋਚੂੰਗਾ।
ਮੇਰੀ ਨਾ ਗੱਲ ਸੁਣ ਕੇ ਜਾਓ, ਮੈਨੂੰ ਪਹਿਲਾਂ ਬੰਦੇ ਦਾ ਨਾਮ ਦੱਸੋ, ਬੰਦਾ ਹੈਗਾ ਕੌਣ ਆ?
ਉਹ ਤੂੰ ਉਸ ਬਾਜ਼ਾਰ 'ਚ ਕਦੇ ਗਈ ਨਹੀਂ ਜਿਸ ਬਾਜ਼ਾਰ ਦੇ ਵਿੱਚ ਜਾ ਕੇ ਬੰਦਾ ਲੱਭਣਾ। ਤੂੰ ਉਹਦਾ ਸਿਰ ਪਾੜਨਾ ਜਾ ਕੇ ਚੋਪੜਾ। ਅੱਗੇ ਵੀ ਉਹਨੇ ਬਥੇਰੀਆਂ ਗੱਲਾਂ ਮੈਨੂੰ ਦੱਸੀਆਂ, ਮੈਂ ਨਹੀਂ ਅੱਗੇ ਘਰੇ ਗੱਲ ਕੀਤੀ, ਮੈਂ ਕਿਹਾ ਚੱਲ ਛੱਡ, ਪਰ ਜਿਹੜੀਆਂ ਗੱਲਾਂ ਹੁਣ ਦੱਸ ਕੇ ਗਿਆ ਇਹ ਸਾਰੀਆਂ ਸੱਚ ਨੇ।
ਇਹੀ ਕਹਿੰਦੇ ਆ ਕਿ ਮੈਂ ਆਪਣਾ ਆਪ ਸੋਚ ਲੂੰਗਾ। ਜੇ ਸੋਚ ਲੂਗੇ, ਇਹਦਾ ਮਤਲਬ ਮਿਹਨਤ ਕਰਕੇ ਜੋੜ ਵੀ ਲਊਗੇ। ਤੇ ਜੇ ਜੁੜ ਗਿਆ, ਘਰਦਿਆਂ ਦੇ ਸਾਹਮਣੇ ਆ ਗਿਆ, ਉੱਪਰ ਵਾਲਿਆਂ ਨੇ ਤਾਂ ਉੱਦਾਂ ਹੀ ਸੋਚਣਾ ਵੀ ਪਤਾ ਨਹੀਂ ਅੰਦਰੋਂ ਅੰਦਰ ਹੋਰ ਕਿੰਨਾ ਕੁਝ ਜੋੜੀ ਬੈਠਾ ਆ, ਜਿਹਦੇ ਕਰਕੇ ਘਰ ਦੇ ਵਿੱਚ ਪਾੜ ਪਊਗਾ, ਰਿਸ਼ਤੇ ਟੁੱਟਣਗੇ, ਪਿਆਰ ਖਰਾਬ ਹੋਊਗਾ, ਜਿਹੜਾ ਮੈਂ ਨਹੀਂ ਚਾਹੁੰਦੀ। ਤੇ ਮੈਨੂੰ ਇਹ ਵੀ ਪਤਾ ਇਹਨਾਂ ਨੇ ਆਪਣੇ ਭਰਾ ਨਾਲ ਗੱਲ ਨਹੀਂ ਕਰਨੀ, ਤੇ ਉਹ ਗੱਲ ਵੀ ਮੈਨੂੰ ਕਰਨੀ ਪੈਣੀ ਹੈ।
ਉਹ ਮਨਪ੍ਰੀਤ, ਬਾਸ ਕਰ, ਮੇਰੇ ਕੋਲ ਨਹੀਂ ਹੋਰ ਤੁਰਿਆ ਜਾਂਦਾ।
ਉਹ ਮਾਤਾ ਚੱਲ, ਤੇ ਤੁਰੇਂਗੀ ਤਾਂ ਹੀ ਤਾਂ ਠੀਕ ਹੋਏਂਗੀ, ਬੈੱਡ ਤੇ ਪੈ ਕੇ ਥੋੜੀ ਠੀਕ ਹੋ ਜਾਏਂਗੀ ਤੂੰ।
ਉਹ ਰਹਿਣ ਦੇ, ਮੇਰੀ ਨਾ ਲੱਤ ਆਕੜ ਜਾਣੀ ਹੈ, ਮੇਰੇ ਕੋਲ ਹੋਰ ਨਹੀਂ ਤੁਰ ਹੁੰਦਾ।
ਨਹੀਂ ਨਹੀਂ, ਤੂੰ ਤੁਰ ਹੋਏ ਹੋ, ਤੁਰ ਤੁਰ ਤੁਰ।
ਬਸ।
ਜੇ ਪੁੱਤ ਸਹਾਰਾ ਦੇ ਸਕਦੇ ਨਾ ਮਾਂ, ਤੇ ਧੀਆਂ ਵੀ ਦੇ ਸਕਦੀਆਂ। ਚਲਾਓ, ਮੈਂ ਤੁਹਾਨੂੰ ਪਾਰਕ ਦਾ ਗੇੜਾ ਕਢਵਾ ਕੇ ਲਿਆਵਾਂ। ਮੰਮੀ, ਜਦੋਂ ਸੱਟ ਲੱਗਦੀ ਹੈ, ਦਰਦ ਹੁੰਦਾ ਹੈ ਨਾ?
ਹਾਂ, ਬਹੁਤ ਹੁੰਦਾ। ਜੇ ਮੇਰੇ ਨੂੰਹ ਪੁੱਤਰ ਨਾ ਨਾ ਹੁੰਦੇ ਤਾਂ ਮੈਨੂੰ ਪਤਾ ਮੈਂ ਕਿੱਦਾਂ ਟਾਈਮ ਕੱਢਣਾ ਸੀ।
ਮੰਮੀ, ਜਦੋਂ ਇੱਕ ਧੀ ਆਪਣੀ ਮਾਂ ਤੋਂ ਟੁੱਟਦੀ ਹੈ ਨਾ, ਐਦਾਂ ਹੀ ਦਰਦ ਹੁੰਦਾ ਹੈ। ਮੈਨੂੰ ਪਤਾ ਹੈ ਜਾਂ ਮੇਰੇ ਰੱਬ ਨੂੰ ਪਤਾ ਹੈ ਕਿ ਮੈਂ ਤੁਹਾਡੇ ਫੋਨ ਦੀ ਮੰਮੀ ਕਿੰਨੀ ਉਡੀਕ ਕੀਤੀ ਹੈ। ਕੀ ਗੱਲ, ਬੰਦੇ ਨੂੰ ਅਕਲ ਉਦੋਂ ਹੀ ਆਉਂਦੀ ਹੈ ਜਦੋਂ ਉਹਨੂੰ ਧੱਕੇ ਮਿਲਣ? ਗੁੱਸਾ ਤਾਂ ਮੇਰੇ ਦਿਲ 'ਚ ਬੜਾ ਭਰਿਆ ਹੋਇਆ ਹੈ, ਸਾਰਾ ਕੱਢੂੰਗੀ। ਮੈਂ ਨਹੀਂ ਵੇਖਣਾ ਕਿ ਤੁਹਾਡੇ ਸੱਟ ਲੱਗੀ ਹੋਈ ਹੈ। ਨਾਲੇ ਮਨਪ੍ਰੀਤ, ਲਵਪ੍ਰੀਤ ਕਿੱਥੇ ਹੈ? ਦਿਸਦੀ ਨਹੀਂ ਪਈ।
ਭੈਣੇ, ਉਹ ਗਈ ਦਵਾਈ ਲੈਣ ਮੰਮੀ ਦੀ, ਨਾਲੇ ਏਕਮ ਨਾਲ ਗਿਆ ਆ। ਉਹ ਜਿੱਦ ਜਿਹਾ ਕਰਦਾ ਪਿਆ ਸੀ, ਕਹਿੰਦਾ ਗੋਲ ਗੱਪੇ ਖਾਣੇ ਆ, ਤੇ ਮੈਂ ਕਿਹਾ ਖਵਾ ਲਿਆ ਨਾਲੇ ਇਹਨੂੰ, ਨਾਲੇ ਮੰਮੀ ਦੀ ਦਵਾਈ ਲੈ ਆ।
ਮੰਮੀ, ਫਿਰ ਹੈ ਨੂੰਹ ਪੁੱਤ ਦਾ ਸੁੱਖ ਕਿ ਨਹੀਂ, ਕਿ ਨੂੰਹਾਂ ਤਾਨੇ ਮਿਹਣੇ ਸੁਣਨ ਨੂੰ ਹੀ ਬਣੀਆਂ ਨੇ?
ਜੋ ਕੁਛ ਕਹੇਂਗੀ ਨਾ, ਉਹ ਸਭ ਸਿਰ ਮੱਥੇ। ਇਹਨਾਂ ਦੋਨਾਂ ਕੋਲੋਂ ਮਾਫੀ ਮੰਗ ਚੁੱਕੀ ਆ ਤੇ ਤੇਰੇ ਕੋਲ ਵੀ ਮੰਗਣ ਦੀ ਹੱਕਦਾਰ ਆ।
ਮੰਮੀ, ਜਦੋਂ ਅਸੀਂ ਸਾਰੇ ਭੈਣ ਭਰਾ ਛੋਟੇ ਹੁੰਦੇ ਸੀ, ਤੁਸੀਂ ਕਿੰਨਾ ਔਖਾ ਸਾਨੂੰ ਪਾਲਿਆ ਨਾ, ਤੇ ਜਦੋਂ ਸਾਡੀ ਵਾਰੀ ਆਈ ਤੁਹਾਨੂੰ ਸਾਂਭਣ ਦੀ, ਤੁਸੀਂ ਸਾਨੂੰ ਸਾਰਿਆਂ ਨੂੰ ਆਪਣੇ ਨਾਲੋਂ ਤੋੜਤਾ।
ਤੂੰ ਸੁਣਿਆ ਤਾਂ ਹੋਣਾ ਵੀ ਅਕਲ ਤੇ ਪਰਦਾ।
ਬਸ ਉਹ ਪੈ ਗਿਆ ਸੀ। ਆ ਲੱਤ ਟੁੱਟੀ ਆ ਨਾ, ਤਾਂ ਹੀ ਅਕਲ ਤੋਂ ਪਰਦਾ ਚੱਕ ਹੋਇਆ।
ਭੈਣੇ, ਗੁੱਸਾ ਤਾਂ ਮੇਰੇ ਮਨ 'ਚ ਵੀ ਹੈਗਾ ਮੰਮੀ ਨੂੰ ਲੈ ਕੇ। ਮੰਮੀ, ਆਹ ਜਿਹੜੀ ਲੱਤ ਟੁੱਟੀ ਹੈ ਨਾ, ਮਹੀਨੇ ਦੋ ਮਹੀਨੇ ਨੂੰ ਇਹ ਜੁੜ ਜਾਣੀ ਆ। ਜਿਹੜੇ ਰਿਸ਼ਤੇ ਤੁਸੀਂ ਮੰਮੀ ਜੀ ਆਪਣੇ ਹੱਥੀਂ ਤੋੜੇ ਆ ਨਾ, ਉਹ ਤਾਂ ਨਹੀਂ ਜੁੜਨੇ।
ਮਨਪ੍ਰੀਤ, ਪਹਿਲੇ ਅਸੀਂ ਮੰਮੀ ਨੂੰ ਕਿੰਨਾ ਸਮਝਾਉਂਦੇ ਹੁੰਦੇ ਸੀ ਨਾ ਕਿ ਮੰਮੀ ਤੁਸੀਂ ਦੋ ਹੀ ਰੋਟੀਆਂ ਖਾਣੀਆਂ ਵੇ, ਉਹਨਾਂ ਨਾਲ ਹੀ ਵਾਸਤਾ ਰੱਖੋ, ਪੁਰਾਣੀ ਨੇ ਵੀ ਉਹੀ ਬਣਾ ਕੇ ਦੇਣੀਆਂ ਤੇ ਨਵੀਂ ਨੇ ਵੀ। ਪਰ ਨਹੀਂ, ਮੰਮੀ ਪੋਤਾ ਪੋਤਾ।
ਕਿਉਂ ਭੈਣੇ? ਮੰਮੀ ਪੋਤਾ ਪੋਤਾ ਕਰਦੀ, ਪੁੱਤ ਤੋਂ ਵੀ ਗਈ।
ਲੱਗਾ ਕੁਛ ਸਵਰਨੇ ਦਾ ਪਤਾ? ਮਨਪ੍ਰੀਤ, ਇੰਨਾ ਕਿੰਨਾ ਕੁ ਦੂਰ ਚਲਾ ਗਿਆ ਸਵਰਨਾ ਜਿਹੜਾ ਪਤਾ ਹੀ ਨਹੀਂ ਲੱਗਦਾ ਪਿਆ।
ਉਹ ਇੰਨੇ ਤਾਂ ਕੋਈ ਕਸਰ ਨਹੀਂ ਛੱਡੀ ਮੁੰਡੇ ਨੂੰ ਲੱਭਣ 'ਚ, ਨਾ ਕੋਈ ਥਾਣਾ, ਨਾ ਕੋਈ ਗੁਰਦੁਆਰਾ, ਨਾ ਕੋਈ WhatsApp ਦਾ ਗਰੁੱਪ। ਬਸ ਹੁਣ ਤਾਂ ਰੱਬ ਹੀ ਜਾਣਦਾ ਵੀ ਮੇਰਾ ਪੁੱਤ ਕਿੱਥੇ ਹੈ। ਮੈਂ ਤਾਂ ਇਹ ਕਹਿੰਨੀ ਆ ਵੀ ਜਿੱਥੇ ਵੀ ਹੋਵੇ ਨਾ, ਉਹ ਵਧੀਆ ਹੀ ਹੋਵੇ।
ਹੋਰ ਭੈਣੇ, ਠੀਕ ਹੋ ਤੁਸੀਂ? ਮੈਨੂੰ ਤਾਂ ਨਹੀਂ ਲੱਗਦਾ ਜੀ ਤੁਸੀਂ ਆਓਗੇ ਮੰਮੀ ਦੇ ਫੋਨ ਤੇ।
ਗੁੱਸਾ ਤੇ ਮੈਨੂੰ ਬਹੁਤ ਸੀਗਾ ਮੰਮੀ ਤੇ, ਪਰ ਮਾਵਾਂ ਧੀਆਂ ਦਾ ਨਾ ਮੋਹ ਵੀ ਹੁੰਦਾ, ਬਸ ਉਹੀ ਖਿੱਚ ਲਿਆਇਆ ਮੈਨੂੰ।
ਹੁਣ ਤੁਸੀਂ ਜਾਣਾ ਨਹੀਂ ਕਿਤੇ, ਜਿੰਨਾ ਚਿਰ ਮੰਮੀ ਦੀ ਲੱਤ ਨਹੀਂ ਨਾ ਠੀਕ ਹੁੰਦੀ, ਉਹਨਾਂ ਚਿਰ ਤੁਸੀਂ ਇੱਥੇ ਰਹਿਣਾ। ਮੈਂ ਆਇਆ ਚਾਹ ਬਣਾ ਕੇ ਤੁਹਾਡੇ ਵਾਸਤੇ।
ਮੰਮੀ, ਇਹ ਚਾਹ ਬਣਾ ਲੈਂਦਾ ਕਿ ਸਿਖਾਤਾ ਇਹਦੀ ਜਨਾਨੀ ਨੇ ਇਹਨੂੰ ਚਾਹ ਬਣਾਉਣੀ?
ਉਹ ਇਹ ਤਾਂ ਬਹੁਤ ਕੁਝ ਸਿੱਖ ਗਿਆ, ਰਿਸ਼ਤਿਆਂ ਨੂੰ ਅੱਗੇ ਕਿਵੇਂ ਲੈ ਕੇ ਜਾਣਾ ਤੇ ਰਿਸ਼ਤਿਆਂ ਨੂੰ ਕਿੱਦਾਂ ਨਿਭਾਉਣਾ। ਬਸ ਰਿਸ਼ਤੇ ਨਿਭਾਉਣ 'ਚ ਮੈਂ ਹੀ ਲੇਟ ਹੋ ਗਈ। ਜੈਸਮੀਨ, ਮੈਂ ਤੇਰੇ ਕੋਲ ਇੱਕ ਗੱਲ ਪੁੱਛਾਂ, ਝੂਠ ਨਾ ਬੋਲੀ। ਤੇਰੀ ਕਿਰਨ ਨਾਲ ਤਾਂ ਗੱਲ ਹੁੰਦੀ ਹੋਣੀ ਆ। ਕੁੜੀ ਠੀਕ ਹੈ? ਮੇਰੀਆਂ ਪੋਤੀਆਂ ਠੀਕ ਹੈ?
ਮੰਮੀ, ਕਿਹੜੀਆਂ ਪੋਤੀਆਂ? ਤੁਹਾਡੀਆਂ ਕੋਈ ਪੋਤੀਆਂ ਨਹੀਂ ਹੈਗੀਆਂ। ਤੁਸੀਂ ਨਾ ਇਹ ਹੱਕ ਗਵਾ ਬੈਠੇ ਹੋ। ਤੇ ਕਿਰਨ, ਕਿਰਨ ਆਪਣੀ ਜ਼ਿੰਦਗੀ 'ਚ ਬਹੁਤ ਸੋਹਣੀ ਤਰ੍ਹਾਂ ਅੱਗੇ ਵੱਧ ਗਈ ਹੈ। ਉਹਦੇ ਭਰਾਵਾਂ ਨੇ ਨਾ ਪ੍ਰਾਪਰਟੀ ਡੀਲਰ ਦਾ ਕੰਮ ਸਿਖਾਤਾ, ਸਾਰਾ ਕੰਮ ਆਪ ਹੀ ਸਾਂਭਦੀ ਹੈ। ਇੱਕ ਚੰਗਾ ਤੇ ਨੇਕ ਇਨਸਾਨ ਹੱਥੋਂ ਗਵਾਇਆ ਤੁਸੀਂ। ਤੁਹਾਨੂੰ ਪਤਾ ਕੀ ਲੱਗਦਾ ਸੀ, ਮੈਂ ਕਿਰਨ ਨੂੰ ਘਰੋਂ ਕੱਢ ਦਾਂਗੀ ਨਾ ਤੇ ਮੇਰੇ ਪੁੱਤਰ ਦੀ ਲਾਈਫ ਬੜੀ ਵਧੀਆ ਹੋ ਜਾਏਗੀ। ਮੰਮੀ, ਤੁਸੀਂ ਬੜੇ ਗਲਤ ਸੀਗੇ। ਇਸ ਟਾਈਮ ਨਾ ਕਿਰਨ ਦੀ ਲਾਈਫ ਬਹੁਤ ਵਧੀਆ ਚੱਲਦੀ ਪਈ ਹੈ ਤੇ ਤੁਹਾਡੇ ਪੁੱਤਰ ਦੀ ਪਤਾ ਹੀ ਨਹੀਂ ਕਿ ਉਹ ਹੈ ਹੀ ਕਿੱਥੇ। ਇੱਥੇ ਜਿਹੜੀਆਂ ਪੋਤੀਆਂ ਨੇ ਤੁਹਾਨੂੰ ਸਕੂਲ ਦੀ ਫੀਸ ਚੁੱਭਦੀ ਸੀ ਨਾ, ਉਹ ਉੱਥੇ ਵੱਡੇ ਸਕੂਲੇ ਜਾਂਦੀਆਂ ਨੇ। ਮੰਮੀ, ਜਿਹੜੀ ਕਿਰਨ ਦੀਆਂ ਤੁਹਾਨੂੰ ਦੋ ਰੋਟੀਆਂ ਚੁੱਭਦੀਆਂ ਸੀ ਨਾ, ਅੱਜ ਉਹੀ ਕਿਰਨ ਦੂਜਿਆਂ ਨੂੰ ਛੱਤ ਦੇ ਕੇ ਨਾ ਰੋਟੀ ਜੋਗਾ ਕਰਦੀ ਪਈ ਹੈ। ਮੈਂ ਤੇ ਸੋਨੀਆ ਨਾ ਕਿਰਨ ਨੂੰ ਮਿਲ ਵੀ ਆਈਆਂ ਵਾਂ ਤੇ ਵੇਖ ਕੇ ਵੀ ਆਈਆਂ ਵਾਂ ਕਿ ਉਹ ਨਾ ਬਹੁਤ ਖੁਸ਼ ਹੈ ਆਪਣੀ ਲਾਈਫ 'ਚ ਤੇ ਬਹੁਤ ਅੱਗੇ ਵੱਧ ਗਈ ਹੈ। ਤੁਹਾਨੂੰ ਇਹ ਮੈਂ ਸਾਰੀ ਗੱਲ ਤਾਂ ਦੱਸਦੀ ਪਈ ਹਾਂ, ਕਿਤੇ ਨਾ ਤੁਹਾਡੇ ਮੂੰਹ 'ਚੋਂ ਇਹ ਨਾ ਨਿਕਲ ਆਵੇ ਕਿ ਕਿਰਨ ਨੂੰ ਵਾਪਸ ਲੈ ਆ। ਮੈਂ ਤੁਹਾਡੇ ਵਰਗੀਆਂ ਮਾਵਾਂ ਨੂੰ ਨਾ ਇੱਕੋ ਹੀ ਗੱਲ ਕਹਿਣਾ ਚਾਹਾਂਗੀ, ਜੇ ਸੁੱਖਾਂ ਮੰਗ ਮੰਗ ਕੇ ਪੁੱਤਰ ਜੰਮਦੀਆਂ ਹੋ ਨਾ, ਤੇ ਉਸ ਪੁੱਤਰ ਨੂੰ ਵਿਆਹ ਤੋਂ ਬਾਅਦ ਆਪਣੀ ਜ਼ਿੰਦਗੀ ਜੀ ਲੈਣ ਦਿਆ ਕਰੋ, ਕਿਚ ਕਿਚ ਕਰਕੇ ਉਹਦਾ ਘਰ ਨਾ ਖਰਾਬ ਕਰਿਆ ਕਰੋ।
ਜੇ ਤੁਸੀਂ ਪੁੱਤ ਦੀਆਂ ਸੁੱਖਾਂ ਮੰਗਦੇ ਹੋ ਨਾ, ਤੇ ਕੋਈ ਹੈ ਜਿਹੜਾ ਧੀਆਂ ਦੀ ਵੀ ਸੁੱਖ ਮੰਗਦਾ ਹੈ। ਜਿੰਨਾ ਦਰਦ ਤੁਹਾਨੂੰ ਪੁੱਤਰ ਜੰਮਣ ਲੱਗਿਆ ਹੋਇਆ ਨਾ, ਉਸ ਤੋਂ ਵੱਧ ਦੁੱਖ ਉਸ ਧੀ ਦੀ ਮਾਂ ਨੂੰ ਹੋਇਆ ਜਿੰਨੇ ਉਹਨੂੰ ਜੰਮਿਆ ਸੀ, ਤੇ ਉਸ ਤੋਂ ਜ਼ਿਆਦਾ ਦੁੱਖ ਉਦੋਂ ਹੁੰਦਾ ਵਾ ਜਦੋਂ ਉਹੀ ਧੀ ਟੁੱਟ ਕੇ ਆਪਣੇ ਪੇਕੇ ਜਾਵੇ। ਮੰਮੀ, ਵੈਸੇ ਤੁਹਾਨੂੰ ਇੱਕ ਗੱਲ ਤਾਂ ਸਮਝ ਆ ਗਈ ਹੋਣੀ ਹੈ, ਜੇ ਆਪਾਂ ਕਿਸੇ ਦੀ ਧੀ ਨੂੰ ਦੁਖੀ ਰੱਖਾਂਗੇ ਨਾ, ਤੇ ਪੁੱਤ ਸਾਡਾ ਵੀ ਨਹੀਂ ਸੁਖੀ ਰਹਿਣਾ। ਤੇ ਨਾਲੇ ਇੱਕ
ਬਸ ਪੁੱਤ, ਬਸ ਬਸ, ਮੈਨੂੰ ਨਾ ਮੇਰੇ ਕਰਮਾਂ ਦੀ ਸਜ਼ਾ ਮਿਲਦੀ ਪਈ ਹੈ ਤੇ ਮੈਂ ਭੋਗਾਂਗੀ। ਹੁਣ ਰੱਬ ਮੈਨੂੰ ਜਿੰਨੇ ਦੁੱਖ ਦੇਣਾ ਚਾਵੇ ਦੇ ਸਕਦਾ ਹੈ, ਮੈਂ ਸਹੂੰਗੀ ਕਿਉਂਕਿ ਮੈਂ ਪਾਪ ਕੀਤੇ ਆ।
ਆ ਫੋਨ ਚਲਾਈ ਨਾ ਪਹਿਲਾਂ ਦੇਖ, ਗੱਲ ਸੁਣ ਮੇਰੀ। ਤੈਨੂੰ ਪਤਾ ਜਿਹਦੇ ਪਹਿਲੇ ਹੀ ਬੱਚੇ ਹੈਗੇ ਆ, ਮੰਮੀ ਨੇ ਉਸ ਕੁੜੀ ਲਈ ਨਹੀਂ ਮੰਨਣਾ, ਪਰ ਮੇਰੀ ਗਰੰਟੀ ਆ, ਜਿਹੜੀ ਕੁੜੀ ਮੈਂ ਪਸੰਦ ਕਰੀ ਫਿਰਦਾ ਨਾ, ਉਹ ਇਸ ਘਰ ਨੂੰ ਸਾਂਭ ਸਾਂਭ ਰੱਖੂਗੀ।
ਉਹ ਤਾਂ ਠੀਕ ਆ ਵੀਰੇ, ਪਰ ਜਿਹਨੇ ਉਹਦੇ ਨਾਲ ਮਿਲਣਾ ਵਰਤਣਾ ਪਹਿਲਾਂ ਉਹ ਤਾਂ ਮੰਨੇ।
ਲੈ, ਤੇਰੀ ਕਈ ਚੀਜ਼ਾਂ ਵਾਸਤੇ ਮੈਂ ਮੰਮੀ ਨੂੰ ਮਨਾਇਆ, ਹੁਣ ਤੂੰ ਨਹੀਂ ਮਨਾ ਸਕਦੀ? ਭੈਣ ਨਹੀਂ ਮੇਰੀ ਫਿਰ?
ਲੈ ਦੱਸ ਵੀਰੇ, ਤੁਸੀਂ ਮੰਮੀ ਨੂੰ ਮਨਾਇਆ, ਇਹਨੂੰ ਆਹ ਵਾਲੇ ਸਕੂਲੇ ਲਾ ਦਿਓ, ਆਹ ਪੜ੍ਹਾਈ ਕਰਾ ਦਿਓ, ਆਹ ਕੋਰਸ ਕਰਾ ਦਿਓ, ਆਹ ਕਾਲਜ ਕਰਾ ਦਿਓ, ਪਰ ਮੈਂ ਮੈਂ ਮਨਾਵਾਂ ਤੁਹਾਡੇ ਵਿਆਹ ਵਾਸਤੇ? ਬੜਾ ਚਲਾਕ ਹੈ।
ਮੈਂ ਤੇਰਾ ਹਿਸਾਬ ਲਾਇਆ, ਤੂੰ ਨੇੜੇ ਦੀ ਸੋਚਦੀ ਆ, ਦੂਰ ਦੀ ਨਹੀਂ ਸੋਚਦੀ। ਉਹ ਕਮਲੀਏ, ਜੇ ਮੇਰਾ ਵਿਆਹ ਹੋਊਗਾ ਤਾਂ ਹੀ ਤਾਂ ਤੇਰਾ ਵਿਆਹ ਹੋਊਗਾ।
ਉਹ ਅੱਛਾ, ਇਹ ਸਭ ਕੁਝ ਮੈਨੂੰ ਕੱਢਣ ਦੀ ਤਿਆਰੀ ਚ ਹੋ ਰਿਹਾ। ਹੁਣ ਤਾਂ ਮੈਂ ਮੰਮੀ ਨੂੰ ਬਿਲਕੁਲ ਨਾ ਮਨਾਵਾਂ।
ਚਲ ਠੀਕ ਹੈ ਫਿਰ, ਤੈਨੂੰ ਕਿਹੜਾ ਮੇਰੀ ਲੋੜ ਨਹੀਂ ਪੈਣੀ, ਆਪਾਂ ਵੀ ਉੱਥੇ ਨਹੀਂ ਖੜਾਂਗੇ ਫਿਰ ਤੇਰੇ ਨਾਲ। ਹੁਣ ਜੇ ਤੈਨੂੰ ਨਹੀਂ ਚਾਅ ਹੈਗਾ ਕਿ ਭਰਜਾਈ ਇੱਥੇ ਸ਼ਨ ਸ਼ਨ ਕਰਦੀ ਇਸ ਘਰ 'ਚ ਘੁੰਮੇ, ਫਿਰ ਮੈਨੂੰ ਕੀ? ਦੇਖ ਲੈ ਭੈਣ ਬਣ ਕੇ ਕੋਸ਼ਿਸ਼ ਤਾਂ ਕਰ, ਤੈਨੂੰ ਪਤਾ ਤਾਂ ਹੈ ਕੋਸ਼ਿਸ਼ ਕਰਨੇ ਵਾਲੋਂ ਕੀ ਕਭੀ ਹਾਰ ਨਹੀਂ ਹੋਤੀ।
ਚੱਲ ਠੀਕ ਆ ਵੀਰੇ, ਤੇਰੇ ਕਰਕੇ ਕਰ ਲੈਣੀ ਆ ਮੰਮੀ ਨਾਲ ਗੱਲ, ਪਰ ਤੂੰ ਵੀ ਸਹੁੰ ਖਾ ਕਿ ਕਦੀ ਹਿੰਦੀ ਨਹੀਂ ਬੋਲੇਗਾ, ਐਵੇਂ ਪੰਜਾਬੀ ਟੱਚ ਆਂਦਾ।
ਪੰਜਾਬੀ ਹੁੰਨੇ ਆ, ਟੱਚ ਕੀ, ਟੱਚ ਟੁੱਚ ਸਾਰਾ ਕੁਝ ਆਊਗਾ, ਤੂੰ ਕਰ ਲੈ ਭੈਣ ਬਣ ਕੇ ਗੱਲ।
ਦੇਖ ਵੀਰੇ, ਗੱਲ ਤਾਂ ਮੈਂ ਮੰਮੀ ਨਾਲ ਕਰ ਲੈਣੀ ਆ, ਪਰ ਮੈਨੂੰ ਨਾ ਇੱਕ ਡਾਊਟ ਹੈ ਕਿ ਜਿਹੜੀ ਕੁੜੀ ਤੂੰ ਪਸੰਦ ਕਰੀ ਫਿਰਦਾ ਔਰ ਜਿਹੜੀ ਕੁੜੀ ਦਾ ਰਿਸ਼ਤਾ ਜੈਸਮਿਨ ਭਾਬੀ ਲੈ ਕੇ ਆਏ, ਪਤਾ ਨਹੀਂ ਮੈਨੂੰ ਕਿਉਂ ਐਵੇਂ ਲੱਗ ਰਿਹਾ ਕਿ ਉਹ ਦੋਨੋਂ ਸੇਮ ਹੈ।
ਸੇਮ? ਉਹ ਕਿੱਦਾਂ? ਨਾਲੇ ਜੈਸਮੀਨ ਭਾਬੀ ਮੇਰੇ ਵਾਸਤੇ ਰਿਸ਼ਤਾ ਕਦੋਂ ਲੈ ਕੇ ਆਏ ਆ?
ਦੇਖ ਵੀਰੇ, ਜੈਸਮਿਨ ਭਾਬੀ ਵੀ ਤੁਹਾਡੇ ਲਈ ਰਿਸ਼ਤਾ ਲੈ ਕੇ ਆਏ ਸੀ, ਪਰ ਮੰਮੀ ਨੇ ਉਹਨਾਂ ਨੂੰ ਸਾਫ਼ ਮਨਾ ਕਰਤਾ ਕਿ ਮੈਂ ਬੱਚਿਆਂ ਵਾਲੀ ਨੂੰਹ ਨਹੀਂ ਲੈਣੀ।
ਆਹ ਫੜ ਫੋਨ, ਕਰ ਜੈਸਮੀਨ ਭਾਬੀ ਨੂੰ ਤੇ ਪੁੱਛ।
ਹੈਲੋ, ਸਤਿ ਸ਼੍ਰੀ ਅਕਾਲ ਭਾਬੀ।
ਹਾਂ ਹਾਂ ਸਿੰਮੀ।
ਮੈਂ ਨਾ ਇਹ ਗੱਲ ਪੁੱਛਣੀ ਆ ਕਿ ਜਿਹੜਾ ਰਿਸ਼ਤਾ ਤੁਸੀਂ ਵੀਰੇ ਲਈ ਲੈ ਕੇ ਆਏ ਸੀ,
ਹਾਂ ਸਿੰਮੀ, ਜਿਹੜਾ ਰਿਸ਼ਤਾ ਮੈਂ ਲੈ ਕੇ ਆਈ ਸੀ, ਬੋਲ ਕੀ ਹੋਇਆ?
ਉਹਨਾਂ ਦੀਆਂ ਦੋ ਕੁੜੀਆਂ ਔਰ ਉਹ ਪ੍ਰੋਪਰਟੀ ਦਾ ਕੰਮ ਕਰਦੇ ਨੇ?
ਹਾਂ, ਕੀ ਹੋਇਆ?
ਉਹ ਅੱਛਾ, ਮੇਰਾ ਭਰਾ ਮਨੀ ਵੀ ਨਾ ਉਹੀ ਕੁੜੀ ਪਸੰਦ ਕਰੀ ਬੈਠਾ, ਕਿਉਂਕਿ ਨਾ ਇਹ ਉਹਨਾਂ ਦੇ ਆਫਿਸ 'ਚ ਨਾ ਫਰਦਾਂ ਫੜਾਉਣ ਜਾਂਦੇ ਆ।
ਦੇਖਿਆ ਸਿੰਮੀ, ਇਹੀ ਗੱਲ ਨਾ ਮੈਂ ਮਾਸੀ ਜੀ ਨੂੰ ਕਹਿੰਦੀ ਸੀ, ਨੇਕ ਰੂਹਾਂ ਦਾ ਮੇਲ ਨਾ ਇੱਥੇ ਹੀ ਹੁੰਦਾ।
ਜਿੱਥੇ ਤੱਕ ਵੀਰੇ ਨੇ ਮੈਨੂੰ ਦੱਸਿਆ, ਇਹ ਉਹਨਾਂ ਨੂੰ ਪਸੰਦ ਕਰਦੇ ਆ, ਪਰ ਉਧਰੋਂ ਕੁੜੀ ਵੱਲੋਂ ਹਜੇ ਕੋਈ ਪੱਕਾ ਨਹੀਂ ਹੈਗਾ।
ਉਹ ਤਾਂ ਨਾ ਸਿੰਮੀ ਰੱਬ ਨੇ ਮੇਲ ਕਰਾ ਹੀ ਦੇਣਾ ਮੈਂ। ਤੇ ਮਨੀ ਨੂੰ ਇੱਕ ਗੱਲ ਸਮਝਾ ਦੀ, ਜੇ ਉੱਥੇ ਇਹਦਾ ਵਿਆਹ ਹੋ ਜਾਂਦਾ ਨਾ ਤੇ ਕੁੜੀ ਨੂੰ ਖੁਸ਼ ਰੱਖੇ।
ਇਹ ਤਾਂ ਜੈਸਮੀਨ ਭਾਬੀ ਤੁਹਾਨੂੰ ਪਤਾ ਹੀ ਹੈ ਨਾ, ਮੇਰਾ ਭਰਾ ਔਰਤਾਂ ਦੀ ਕਿੰਨੀ ਇੱਜ਼ਤ ਕਰਦਾ।
ਤੇ ਬਸ ਫਿਰ ਮੈਨੂੰ ਵਿਆਹ ਤੇ ਬੁਲਾਣਾ ਨਾ ਭੁੱਲਿਓ। ਪਤਾ ਹੀ ਹੈ ਫਿਰ ਤੈਨੂੰ, ਭਾਬੀਆਂ ਦੀ ਵੱਖਰੀ ਟੋਰ ਹੁੰਦੀ ਵਿਆਹ 'ਚ। ਤੇ ਨਾਲੇ ਮਨੀ ਨੂੰ ਨਾ ਇੱਕ ਗੱਲ ਕਹਿ ਦੀ ਕਿ ਕਿਰਨ ਨਾਲ ਮੇਰੇ ਬਾਰੇ ਗੱਲ ਕਰ ਦੇਵੇ।
ਚਲੋ ਠੀਕ ਹੈ ਭਾਬੀ ਜੀ, ਜਦੋਂ ਗੱਲ ਪੱਕੀ ਹੁੰਦੀ ਹੈ ਨਾ ਤੇ ਸਭ ਤੋਂ ਪਹਿਲਾਂ ਫੋਨ ਤੁਹਾਨੂੰ ਹੀ ਆਏਗਾ। ਵੀਰੇ, ਪੱਕਾ ਉਹੀ ਕੁੜੀ ਹੈ।
ਦੇਖਿਆ ਫਿਰ, ਜੇ ਉਹਦੇ ਪੈਰ ਇਸ ਘਰ 'ਚ ਪੈਣੇ ਆ ਨਾ ਤਾਂ ਰਾਹ ਬਣ ਹੀ ਜਾਣੇ ਆ।
ਚੱਲ ਫਿਰ ਤੇਰੇ ਰਾਹ ਦਾ ਰੋੜਾ ਨਾ ਮੈਨੂੰ ਪਿਆਰ ਨਾਲ ਹੀ ਸਾਈਡ ਕਰਨਾ ਪੈਣਾ। ਬਸ ਨਾ ਇਸ ਕੰਮ 'ਚ ਥੋੜ੍ਹਾ ਜਿਹਾ ਟਾਈਮ ਲੱਗੂਗਾ, ਕਿਉਂਕਿ ਮੈਨੂੰ ਨਾ ਮੰਮੀ ਦੇ ਮੂਡ ਦੇ ਹਿਸਾਬ ਨਾਲ ਹੀ ਗੱਲ ਕਰਨੀ ਪੈਂਦੀ ਹੈ।
ਹਾਂ ਹਾਂ, ਕੋਈ ਗੱਲ ਨਹੀਂ, ਉਦੋਂ ਤੱਕ ਮੈਨੂੰ ਕਿਰਨ ਨਾਲ ਵੀ ਪੱਕਾ ਹੋ ਜਾਊਗਾ।
ਤੁਸੀਂ ਨਾ ਕਿਰਨ ਭਾਬੀ ਨੂੰ ਇਹ ਦੱਸ ਦਿਓ ਕਿ ਜੈਸਮੀਨ ਭਾਬੀ ਸਾਡੇ ਰਿਸ਼ਤੇਦਾਰ ਨੇ, ਫੇਰ ਗੱਲ ਪੱਕੀ ਆ।